ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ। ਕਲੀਆਂ 'ਚ ਬੈਠੇ ਗੁਲਾਬ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ। ਪਾਰ ਲੰਘਾਵਣ ਨਾਵ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ। ਆਏ ਮੱਥੇ ਉੱਤੇ ਪਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਸੁੱਖ ਦੇ ਸਮੁੰਦਰ ਦਇਆ ਦੇ ਭੰਡਾਰੀ, ਸੁੱਖ ਦੇ ਸਮੁੰਦਰ ਦਇਆ ਦੇ ਭੰਡਾਰੀ।
ਪ੍ਰਗਟ ਹੋਏ ਅਨਹਦ ਰਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ, ਮਾਲੀ ਦੋ ਜਗ ਦੇ ਨੀਆਂ।
ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਛੋਟਾ ਬਣ ਕੇ ਵੇਖ ਨਜ਼ਾਰਾ, ਛੋਟਾ ਬਣ ਕੇ ਵੇਖ ਨਜ਼ਾਰਾ, ਦਸਵੇਂ ਵਿੱਚ ਮਿਲੂ ਗੁਰੂ ਪਿਆਰਾ, ਦਸਵੇਂ ਵਿੱਚ ਮਿਲੂ ਗੁਰੂ ਪਿਆਰਾ। ਪਿਆਰਿਆ ਦੇਖ ਲੈ ਸਿਮਰਨ ਕਰਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਛੋਟਾ ਬਣ ਕੇ ਵੇਖ ਨਜ਼ਾਰਾ, ਛੋਟਾ ਬਣ ਕੇ ਵੇਖ ਨਜ਼ਾਰਾ, ਦਸਵੇਂ ਵਿੱਚ ਮਿਲੂ ਗੁਰੂ ਪਿਆਰਾ, ਦਸਵੇਂ ਵਿੱਚ ਮਿਲੂ ਗੁਰੂ ਪਿਆਰਾ। ਪਿਆਰਿਆ ਦੇਖ ਲੈ ਸਿਮਰਨ ਕਰਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਵਿੱਚ ਗਰੀਬੀ ਸਤਿਗੁਰ ਮਿਲਦਾ, ਵਿੱਚ ਗਰੀਬੀ ਸਤਿਗੁਰ ਮਿਲਦਾ, ਸਾਫ਼ ਹੋਵੇ ਜੇ ਪਰਦਾ ਦਿਲ ਦਾ, ਸਾਫ਼ ਹੋਵੇ ਜੇ ਪਰਦਾ ਦਿਲ ਦਾ। ਐਵੇਂ ਮੁਸ਼ਕਲ ਪੈਂਡੇ ਝਾਕੇ, ਮੇਰਾ ਮੁਰਸ਼ਿਦ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ।
ਅਮੀਰਾਂ ਦੇ ਉਹ ਕੋਲ ਨਾ ਬਹਿੰਦਾ, ਅਮੀਰਾਂ ਦੇ ਉਹ ਕੋਲ ਨਾ ਬਹਿੰਦਾ, ਗਰੀਬਾਂ ਦੀ ਕੁਟੀਆ 'ਚ ਹਰ ਵੇਲੇ ਰਹਿੰਦਾ, ਗਰੀਬਾਂ ਦੀ ਕੁਟੀਆ 'ਚ ਹਰ ਵੇਲੇ ਰਹਿੰਦਾ। ਪਿਆਰਿਆ ਦੇਖ ਲੈ ਸਿਮਰਨ ਕਰਕੇ ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਮੈਂ ਭੁੱਲੀ ਤੂੰ ਭੁੱਲ ਨਾ ਜਾਵੀਂ, ਮੈਂ ਭੁੱਲੀ ਤੂੰ ਭੁੱਲ ਨਾ ਜਾਵੀਂ, ਔਗਣ ਹਾਰਿਆਂ ਨੂੰ ਚਰਨੀਂ ਲਾਵੀਂ। ਸਤਿਗੁਰ ਮੈਂ ਜਾਵਾਂ ਬਲਿਹਾਰੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ ਮੇਰਾ ਸਤਿਗੁਰ ਯਾਰ ਗਰੀਬਾਂ ਦਾ।
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ?
ਨੈਣ ਖੋਲ੍ਹਦਾ ਤੇ ਲੋਕੀ ਮੈਨੂੰ ਪੁੱਛਦੇ, ਹਾਂ ਪੁੱਛਦੇ। ਨੈਣ ਖੋਲ੍ਹਦਾ ਤੇ ਲੋਕੀ ਮੈਨੂੰ ਪੁੱਛਦੇ, ਹਾਂ ਪੁੱਛਦੇ।
ਨੈਣ ਖੋਲ੍ਹਦਾ ਤੇ ਲੋਕੀ ਮੈਨੂੰ ਪੁੱਛਦੇ, ਹਾਂ ਪੁੱਛਦੇ। ਨੈਣ ਖੋਲ੍ਹਦਾ ਤੇ ਲੋਕੀ ਮੈਨੂੰ ਪੁੱਛਦੇ, ਹਾਂ ਪੁੱਛਦੇ।
ਕਿੱਥੋਂ ਲੱਭਿਆ ਈ ਲਾਲ ਸਾਨੂੰ ਦੱਸ ਦੇ, ਹਾਂ ਦੱਸ ਦੇ। ਕਿੱਥੋਂ ਲੱਭਿਆ ਈ ਲਾਲ ਸਾਨੂੰ ਦੱਸ ਦੇ, ਹਾਂ ਦੱਸ ਦੇ।
ਕਿੱਥੋਂ ਲੱਭਿਆ ਈ ਲਾਲ ਸਾਨੂੰ ਦੱਸ ਦੇ, ਹਾਂ ਦੱਸ ਦੇ। ਕਿੱਥੋਂ ਲੱਭਿਆ ਈ ਲਾਲ ਸਾਨੂੰ ਦੱਸ ਦੇ, ਹਾਂ ਦੱਸ ਦੇ।
ਇਹ ਸੁਣ ਕੇ ਤੇ ਨੈਣਾਂ ਨੂੰ ਮੈਂ ਹੋਰ ਕੱਸਿਆ, ਨੈਣ ਖੋਲ੍ਹਾਂ ਕਿਵੇਂ? ਇਹ ਸੁਣ ਕੇ ਤੇ ਨੈਣਾਂ ਨੂੰ ਮੈਂ ਹੋਰ ਕੱਸਿਆ, ਨੈਣ ਖੋਲ੍ਹਾਂ ਕਿਵੇਂ?
ਇਹੋ ਸੁਣ ਕੇ ਤੇ ਨੈਣਾਂ ਨੂੰ ਮੈਂ ਹੋਰ ਕੱਸਿਆ, ਨੈਣ ਖੋਲ੍ਹਾਂ ਕਿਵੇਂ? ਇਹ ਸੁਣ ਕੇ ਤੇ ਨੈਣਾਂ ਨੂੰ ਮੈਂ ਹੋਰ ਕੱਸਿਆ, ਨੈਣ ਖੋਲ੍ਹਾਂ ਕਿਵੇਂ?
ਜੀ ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ?
ਰਾਤੀਂ ਸੁਪਨੇ 'ਚ ਸਤਿਗੁਰੂ ਆ ਗਏ, ਹਾਂ ਆ ਗਏ। ਰਾਤੀਂ ਸੁਪਨੇ 'ਚ ਸਤਿਗੁਰੂ ਆ ਗਏ, ਹਾਂ ਆ ਗਏ।
ਰਾਤੀਂ ਸੁਪਨੇ 'ਚ ਸਤਿਗੁਰ ਆ ਗਏ, ਹਾਂ ਆ ਗਏ। ਰਾਤੀਂ ਸੁਪਨੇ 'ਚ ਸਤਿਗੁਰ ਆ ਗਏ, ਹਾਂ ਆ ਗਏ।
ਮੇਰੇ ਮੱਥੇ ਉੱਤੇ ਸੂਹਾ ਰੰਗ ਲਾ ਗਏ, ਹਾਂ ਲਾ ਗਏ। ਮੇਰੇ ਮੱਥੇ ਉੱਤੇ ਸੂਹਾ ਰੰਗ ਲਾ ਗਏ, ਹਾਂ ਲਾ ਗਏ।
ਮੇਰੇ ਮੱਥੇ ਉੱਤੇ ਸੂਹਾ ਰੰਗ ਲਾ ਗਏ, ਹਾਂ ਲਾ ਗਏ। ਮੇਰੇ ਮੱਥੇ ਉੱਤੇ ਸੂਹਾ ਰੰਗ ਲਾ ਗਏ, ਹਾਂ ਲਾ ਗਏ।
ਉਸ ਰੰਗ ਨਾਲ ਅੰਗ ਅੰਗ ਹੋਰ ਰੰਗਿਆ, ਨੈਣ ਖੋਲ੍ਹਾਂ ਕਿਵੇਂ? ਉਸ ਰੰਗ ਨਾਲ ਅੰਗ ਅੰਗ ਹੋਰ ਰੰਗਿਆ, ਨੈਣ ਖੋਲ੍ਹਾਂ ਕਿਵੇਂ?
ਉਸ ਰੰਗ ਨਾਲ ਅੰਗ ਅੰਗ ਹੋਰ ਰੰਗਿਆ, ਨੈਣ ਖੋਲ੍ਹਾਂ ਕਿਵੇਂ? ਉਸ ਰੰਗ ਨਾਲ ਅੰਗ ਅੰਗ ਹੋਰ ਰੰਗਿਆ, ਨੈਣ ਖੋਲ੍ਹਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ?
ਇਸ ਰਮਜ਼ ਨੂੰ ਵਿਰਲੇ ਹੀ ਜਾਣਦੇ, ਹਾਂ ਜਾਣਦੇ। ਇਸ ਰਮਜ਼ ਨੂੰ ਵਿਰਲੇ ਹੀ ਜਾਣਦੇ, ਹਾਂ ਜਾਣਦੇ।
ਇਸ ਰਮਜ਼ ਨੂੰ ਵਿਰਲੇ ਹੀ ਜਾਣਦੇ, ਹਾਂ ਜਾਣਦੇ। ਇਸ ਰਮਜ਼ ਨੂੰ ਵਿਰਲੇ ਹੀ ਜਾਣਦੇ, ਹਾਂ ਜਾਣਦੇ।
ਜਿਹੜੇ ਜਾਣਦੇ ਨੇ ਉਹ ਹੀ ਮੌਜਾਂ ਮਾਣਦੇ, ਹਾਂ ਮਾਣਦੇ। ਜਿਹੜੇ ਜਾਣਦੇ ਨੇ ਉਹ ਹੀ ਮੌਜਾਂ ਮਾਣਦੇ, ਹਾਂ ਮਾਣਦੇ।
ਜਿਹੜੇ ਜਾਣਦੇ ਉਹੀ ਮੌਜਾਂ ਮਾਣਦੇ, ਹਾਂ ਮਾਣਦੇ। ਜਿਹੜੇ ਜਾਣਦੇ ਉਹੀ ਮੌਜਾਂ ਮਾਣਦੇ, ਹਾਂ ਮਾਣਦੇ।
ਜਿਨ੍ਹਾਂ ਵੇਖਿਆ ਉਹਨਾਂ ਤੋਂ ਵੀ ਨਾ ਜਾਏ ਦੱਸਿਆ, ਨੈਣ ਖੋਲਾਂ ਕਿਵੇਂ? ਜਿਨ੍ਹਾਂ ਵੇਖਿਆ ਉਹਨਾਂ ਤੋਂ ਵੀ ਨਾ ਜਾਏ ਦੱਸਿਆ, ਨੈਣ ਖੋਲਾਂ ਕਿਵੇਂ?
ਜਿਨ੍ਹਾਂ ਦੇਖਿਆ ਉਹਨਾਂ ਤੋਂ ਵੀ ਨਾ ਜਾਏ ਦੱਸਿਆ, ਨੈਣ ਖੋਲਾਂ ਕਿਵੇਂ? ਜਿਨ੍ਹਾਂ ਵੇਖਿਆ ਉਹਨਾਂ ਤੋਂ ਹੀ ਨਾ ਜਾਏ ਦੱਸਿਆ, ਨੈਣ ਖੋਲਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰੂ ਆਣ ਵਸਿਆ, ਨੈਣ ਖੋਲਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰੂ ਆਣ ਵਸਿਆ, ਨੈਣ ਖੋਲਾਂ ਕਿਵੇਂ?
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ? ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ?
ਗੁਰਾਂ ਪਗੜੀ ਤਾਂ ਦਿੱਤੀ ਮੈਨੂੰ ਨਾਮ ਦੀ, ਹਾਂ ਨਾਮ ਦੀ। ਗੁਰਾਂ ਪਗੜੀ ਤਾਂ ਦਿੱਤੀ ਮੈਨੂੰ ਨਾਮ ਦੀ, ਹਾਂ ਨਾਮ ਦੀ।
ਗੁਰਾਂ ਪਗੜੀ ਤਾਂ ਦਿੱਤੀ ਮੈਨੂੰ ਨਾਮ ਦੀ, ਹਾਂ ਨਾਮ ਦੀ। ਗੁਰਾਂ ਪਗੜੀ ਤਾਂ ਦਿੱਤੀ ਮੈਨੂੰ ਨਾਮ ਦੀ, ਹਾਂ ਨਾਮ ਦੀ।
ਉਹਨੂੰ ਵਰਕ ਤੇ ਮਾਇਆ ਲਾਵਾਂ ਧਿਆਨ ਦੀ, ਹਾਂ ਧਿਆਨ ਦੀ। ਉਹਨੂੰ ਵਰਕ ਤੇ ਮਾਇਆ ਲਾਵਾਂ ਧਿਆਨ ਦੀ, ਹਾਂ ਧਿਆਨ ਦੀ।
ਉਹਨੂੰ ਵਰਕ ਤੇ ਮਾਇਆ ਲਾਵਾਂ ਧਿਆਨ ਦੀ, ਹਾਂ ਧਿਆਨ ਦੀ। ਉਹਨੂੰ ਵਰਕ ਤੇ ਮਾਇਆ ਲਾਵਾਂ ਧਿਆਨ ਦੀ, ਹਾਂ ਧਿਆਨ ਦੀ।
ਪਗੜੀ ਬੰਨ੍ਹ ਕੇ ਤੇ ਦੁਨੀਆ ਤੋਂ ਮਨ ਹਟਿਆ, ਨੈਣ ਖੋਲ੍ਹਾਂ ਕਿਵੇਂ। ਪਗੜੀ ਬੰਨ੍ਹ ਕੇ ਤੇ ਦੁਨੀਆ ਤੋਂ ਮਨ ਹਟਿਆ, ਨੈਣ ਖੋਲ੍ਹਾਂ ਕਿਵੇਂ।
ਪਗੜੀ ਬੰਨ੍ਹ ਕੇ ਤੇ ਦੁਨੀਆ ਚੋਂ ਮਨ ਹਟਿਆ, ਨੈਣ ਖੋਲ੍ਹਾਂ ਕਿਵੇਂ। ਪਗੜੀ ਬੰਨ੍ਹ ਕੇ ਤੇ ਦੁਨੀਆ ਚੋਂ ਮਨ ਹਟਿਆ, ਨੈਣ ਖੋਲ੍ਹਾਂ ਕਿਵੇਂ।
ਇਹਨਾਂ ਨੈਣਾਂ ਵਿੱਚ ਸਤਿਗੁਰੂ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ। ਇਹਨਾਂ ਨੈਣਾਂ ਵਿੱਚ ਸਤਿਗੁਰੂ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ।
ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ। ਇਹਨਾਂ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲ੍ਹਾਂ ਕਿਵੇਂ।
ਸੋਹਣੇ ਫੁੱਲਾਂ ਵੇ ਗੁਲਾਬ ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਵੱਡੇ ਬਾਬਾ ਜੀ ਦੇ ਬਾਗ ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ।
ਸੋਹਣਾ ਫੁੱਲ ਵੇ ਗੁਲਾਬ ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਵੱਡੇ ਬਾਬਾ ਜੀ ਦੇ ਬਾਗ ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ।
ਤੋਤਾ ਉੱਡ ਗਿਆ ਕੋ ਕਰਕੇ, ਬਾਬਾ ਜੀ ਨੂੰ ਲੱਭ ਲਵਾਂਗੇ, ਨਾਮ ਦੀ ਲੋ ਕਰਕੇ, ਬਾਬਾ ਜੀ ਨੂੰ ਲੱਭ ਲਵਾਂਗੇ।
ਤੋਤਾ ਉੱਡ ਗਿਆ ਕੋ ਕਰਕੇ, ਬਾਬਾ ਜੀ ਨੂੰ ਲੱਭ ਲਵਾਂਗੇ, ਨਾਮ ਦੀ ਲੋ ਕਰਕੇ, ਬਾਬਾ ਜੀ ਨੂੰ ਲੱਭ ਲਵਾਂਗੇ।
ਕੋਠੇ ਤੋਂ ਉੱਡ ਕਾਵਾਂ, ਜਿੰਨੀ ਰਾਹੀਂ ਬਾਬਾ ਜੀ ਆਉਣਾ, ਉਹਨਾਂ ਰਾਵਾਂ ਤੇ ਫੁੱਲ ਪਾਵਾਂ।
ਜਿੰਨੀ ਰਾਹੀਂ ਬਾਬਾ ਜੀ ਆਉਣਾ।
ਕੋਠੇ ਤੋਂ ਉੱਡ ਕਾਵਾਂ, ਜਿੰਨੀ ਰਾਹੀਂ ਬਾਬਾ ਜੀ ਆਉਣਾ, ਉਹਨਾਂ ਰਾਵਾਂ ਤੇ ਫੁੱਲ ਪਾਵਾਂ, ਜਿੰਨੀ ਰਾਹੀਂ ਬਾਬਾ ਜੀ ਆਉਣਾ।
ਪਾਣੀ ਵਿੱਚ ਤਰ ਵਗਤੇ, ਜਿੰਨੀ ਰਾਹੀਂ ਬਾਬਾ ਜੀ ਆਉਣਾ, ਉਹਨਾਂ ਰਾਵਾਂ ਤੋਂ ਜਾਵਾਂ ਸਦਕੇ, ਜਿੰਨੀ ਰਾਹੀਂ ਬਾਬਾ ਜੀ ਆਉਣਾ।
ਪਾਣੀ ਵਿੱਚ ਤਰ ਵਗਤੇ, ਜਿੰਨੀ ਰਾਹੀਂ ਬਾਬਾ ਜੀ ਆਉਣਾ, ਉਹਨਾਂ ਰਾਵਾਂ ਤੋਂ ਜਾਵਾਂ ਸਦਕੇ, ਜਿੰਨੀ ਰਾਹੀਂ ਬਾਬਾ ਜੀ ਆਉਣਾ।
ਸੋਹਣੇ ਫੁੱਲਾਂ ਵੇ ਗੁਲਾਬ ਦਿਆ, ਕਿਤੇ ਤੈਨੂੰ ਸਾਂਭ ਕੇ ਰੱਖਾਂ, ਵੱਡੇ ਬਾਬਾ ਜੀ ਦੇ ਬਾਗ ਦਿਆ, ਕਿਤੇ ਤੈਨੂੰ ਸਾਂਭ ਕੇ ਰੱਖਾਂ।
ਸੋਹਣੇ ਫੁੱਲਾਂ ਵੇ ਗੁਲਾਬ ਦਿਆ, ਕਿਤੇ ਤੈਨੂੰ ਸਾਂਭ ਕੇ ਰੱਖਾਂ, ਵੱਡੇ ਬਾਬਾ ਜੀ ਦੇ ਬਾਗ ਦਿਆ, ਕਿਤੇ ਤੈਨੂੰ ਸਾਂਭ ਕੇ ਰੱਖਾਂ।
ਹੱਥ ਜੋੜਾ ਪੱਖੀਆਂ ਦਾ, ਨਾਲੇ ਸਾਡਾ ਗੁਰੂ ਲੱਗਦਾ, ਨਾਲੇ ਚਾਨਣ ਅੱਖੀਆਂ ਦਾ, ਨਾਲੇ ਸਾਡਾ ਗੁਰੂ ਲੱਗਦਾ।
ਹੱਥ ਜੋੜਾ ਪੱਖੀਆਂ ਦਾ, ਨਾਲੇ ਸਾਡਾ ਗੁਰੂ ਲੱਗਦਾ, ਨਾਲੇ ਚਾਨਣ ਅੱਖੀਆਂ ਦਾ, ਨਾਲੇ ਸਾਡਾ ਗੁਰੂ ਲੱਗਦਾ।
ਦੋ ਫੱਟੀਆਂ ਪਿਆਰ ਦੀਆਂ, ਸਾਡੇ ਘਰ ਆਓ ਬਾਬਾ ਜੀ, ਗੱਲਾਂ ਕਰੀਏ ਪਿਆਰ ਦੀਆਂ, ਸਾਡੇ ਘਰ ਆਓ ਬਾਬਾ ਜੀ।
ਦੋ ਫੱਟੀਆਂ ਪਿਆਰ ਦੀਆਂ, ਸਾਡੇ ਘਰ ਆਓ ਬਾਬਾ ਜੀ, ਗੱਲਾਂ ਕਰੀਏ ਪਿਆਰ ਦੀਆਂ, ਸਾਡੇ ਘਰ ਆਓ ਬਾਬਾ ਜੀ।
ਬਾਰੀ ਵਿੱਚ ਰਾਹ ਕੋਈ ਨਾ, ਚਲੋ ਖੂਹੀ ਵਾਲੇ ਦਰ ਚੱਲੀਏ, ਇਸ ਦਮ ਦਾ ਵਸਾਹ ਕੋਈ ਨਾ, ਚਲੋ ਖੂਹੀ ਵਾਲੇ ਦਰ ਚੱਲੀਏ।
ਬਾਰੀ ਵਿੱਚ ਰਾਹ ਕੋਈ ਨਾ, ਚਲੋ ਖੂਹੀ ਵਾਲੇ ਦਰ ਚੱਲੀਏ, ਇਸ ਦਮ ਦਾ ਵਸਾਹ ਕੋਈ ਨਾ, ਚਲੋ ਖੂਹੀ ਵਾਲੇ ਦਰ ਚੱਲੀਏ।
ਚਿੱਟਾ ਕੁੱਕੜ ਬਨੇਰੇ ਤੇ, ਮਿਹਰਾਂ ਕਰ ਖੂਹੀ ਵਾਲਿਆ, ਅਸਾਂ ਆਸਾਂ ਰੱਖੀਆਂ ਈ ਤੇਰੇ ਤੇ, ਮਿਹਰਾਂ ਕਰ ਖੂਹੀ ਵਾਲਿਆ।
ਕੁੱਕੜ ਬਨੇਰੇ ਤੇ, ਮਿਹਰਾਂ ਕਰ ਖੂਹੀ ਵਾਲਿਆ, ਆਸਾਂ ਰੱਖੀਆਂ ਈ ਤੇਰੇ ਤੇ, ਮਿਹਰਾਂ ਕਰ ਖੂਹੀ ਵਾਲਿਆ।
ਆਟਾ ਗੁੰਨ੍ਹਦੀ ਆਂ ਗੋਹ ਗੋਹ ਕੇ, ਸਾਡੇ ਘਰ ਆਓ ਬਾਬਾ ਜੀ, ਦੁੱਖ ਦੱਸਦੇ ਆਂ ਰੋ ਰੋ ਕੇ, ਸਾਡੇ ਘਰ ਆਓ ਬਾਬਾ ਜੀ।
ਆਟਾ ਗੁੰਨ੍ਹਦੀ ਆਂ ਗੋਹ ਗੋਹ ਕੇ, ਸਾਡੇ ਘਰ ਆਓ ਬਾਬਾ ਜੀ, ਦੁੱਖ ਦੱਸਦੀ ਆਂ ਰੋ ਰੋ ਕੇ, ਸਾਡੇ ਘਰ ਆਓ ਬਾਬਾ ਜੀ।
ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਆਓ ਬਾਬਾ ਜੀ, ਦੁੱਖ ਟੁੱਟਣ ਬਿਮਾਰਾਂ ਦੇ, ਸਾਡੀ ਗਲੀ ਆਓ ਬਾਬਾ ਜੀ।
ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਆਓ ਬਾਬਾ ਜੀ, ਦੁੱਖ ਟੁੱਟਣ ਬਿਮਾਰਾਂ ਦੇ, ਸਾਡੀ ਗਲੀ ਆਓ ਬਾਬਾ ਜੀ।
ਚਿੜੀ ਉੱਡ ਗਈ ਆਵਾਜ਼ੇ ਤੋਂ, ਫੁੱਲ।